ludhiana ਦੇ ਵੈਸਟ ਹਲਕੇ ਤੋਂ aam aadmi party ਦੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਰਾਤ 11:30 ਵਜੇ ਸਿਰ ਦੇ ਵਿੱਚ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਜਿਹੜਾ ਰਿਵਾਲਵਰ ਹੈ ਉਹਨਾਂ ਦਾ ਲਾਇਸੈਂਸੀ, ਉਸ ਨੂੰ ਸਾਫ਼ ਕਰਦੇ ਹੋਏ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ। ਅਸੀਂ ਮ੍ਰਿਤਕ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦੇ ਘਰ ਦੇ ਬਾਹਰ ਖੜੇ ਹਾਂ ਔਰ ਜਿੰਨੇ ਵੀ aam aadmi party ਤੋਂ ਵਰਕਰ ਹੈ, ਚਾਹੇ ਉਹ ਵਿਧਾਇਕ ਹੈ ludhiana ਤੋਂ, ਉਹ ਸਾਰੇ ਵਿਧਾਇਕ ਸਵੇਰੇ 3:30 ਵਜੇ ਉਹ ਇੱਥੇ ਪਹੁੰਚੇ ਸੀ ਘਰ ਦੇ ਵਿੱਚ, ਕਿਉਂਕਿ punjab ਤੋਂ aam aadmi party ਦੇ ਪ੍ਰਧਾਨ ਹੈ ਅਮਨ ਅਰੋੜਾ, ਉਹ ਵੀ ਗੁਰਪ੍ਰੀਤ ਬੱਸੀ ਗੋਗੀ ਦੇ ਘਰੇ ਪਹੁੰਚੇ ਸੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਔਰ ਹੁਣ ਜਿਹੜੀ ਗੁਰਪ੍ਰੀਤ ਬੱਸੀ ਗੋਗੀ ਦੀ ਦੇਹ ਹੈ ਉਸ ਨੂੰ ਡੀਐਮਸੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਉਸ ਮੋਰਚਰੀ ਤੋਂ ਫਿਰ ਹੁਣ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਭੇਜਿਆ ਜਾਵੇਗਾ। ਅੱਜ ਪੋਸਟਮਾਰਟਮ ਹੋਏਗਾ। ਪਰ ਪੁਲਿਸ ਜਿਸ ਤਰ੍ਹਾਂ ਦੇ ਨਾਲ ਇਹ ਦਾਅਵਾ ਕਰ ਰਹੀ ਹੈ ਕਿ ਪਰਿਵਾਰਕ ਮੈਂਬਰਾਂ ਦੇ ਜਿਹੜੇ ਹੈ ਉਹ ਬਿਆਨ ਦਰਜ ਕੀਤੇ ਗਏ ਨੇ। ਪਰਿਵਾਰਕ ਮੈਂਬਰਾਂ ਨੇ ਬਿਆਨ ਇਹ ਦਿੱਤਾ ਹੈ ਕਿ ਗੁਰਪ੍ਰੀਤ ਬੱਸੀ ਗੋਗੀ ਆਪਣੇ ਕਮਰੇ ਦੇ ਵਿੱਚ ਬੈਠੇ ਸੀ ਔਰ 11:30 ਵਜੇ ਦਾ ਟਾਈਮ ਸੀ ਜਦੋਂ ਉਹ ਆਪਣਾ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਹੇ ਸੀ, ਉਸ ਤੋਂ ਬਾਅਦ ਉਹਨਾਂ ਦੇ ਗੋਲੀ ਲੱਗੀ। ਸੋ ਹਜੇ ਤੱਕ ਇਨਵੈਸਟੀਗੇਸ਼ਨ ਦੀ ਜਾਂਚ ਦੇ ਵਿੱਚ ਪੁਲਿਸ ਦੇ ਆਇਆ, ਪਰ ਫਿੰਗਰਪ੍ਰਿੰਟ ਦੀਆਂ ਜਿਹੜੀਆਂ ਟੀਮਾਂ ਨੇ, ਜਾਂਚ ਟੀਮਾਂ ਨੇ, ਉਹਨਾਂ ਨੇ ਇਸੇ ਘਰ ਦੇ ਵਿੱਚ, ਜਿਹੜੇ ਘਰ ਦੇ ਇਸੇ ਕਮਰੇ ਦੇ ਵਿੱਚ ਜਦੋਂ ਉਹ ਬੈਠੇ ਸੀ ਤਾਂ ਉਸ ਪੂਰੇ ਕਮਰੇ ਦਾ ਮੁਆਇਨਾ ਕੀਤਾ, ਜਾਂਚ ਕੀਤੀ, ਫਿੰਗਰਪ੍ਰਿੰਟ ਲਏ। ਸੋ ਪੁਲਿਸ ਇਸ ਚੀਜ਼ ਤੋਂ ਵੀ ਡਿਨਾਈ ਨਹੀਂ ਕਰ ਰਹੀ ਕਿ ਇਸ ਤੋਂ ਬਾਅਦ ਵੀ ਇੱਕ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਸਵਾਲ ਕੀਤਾ ਕਿ ਅਗਰ ਉਹਨਾਂ ਦੇ ਸਿਰ ਤੇ ਗੋਲੀ ਲੱਗੀ ਹੈ ਤਾਂ ਜਿਹੜਾ ਰਿਵਾਲਵਰ ਹੈ ਉਸ ਨੂੰ ਸਾਫ਼ ਕਰਦੇ ਕਰਦੇ ਉਹ ਰਿਵਾਲਵਰ ਸਿਰ ਤੱਕ ਕਿਵੇਂ ਪਹੁੰਚਿਆ, ਕਿਉਂਕਿ ਪੁਲਿਸ ਨੇ ਇਹ ਆਖਿਆ ਕਿ ਸਿਰ ਦੇ ਵਿੱਚੋਂ ਗੋਲੀ ਵੱਜਦੇ ਹੋਏ ਦੂਜੇ ਪਾਸੋਂ ਉਹ ਗੋਲੀ ਨਿਕਲ ਗਈ। ਸੋ ਪੋਸਟਮਾਰਟਮ ਦੀ ਰਿਪੋਰਟ ਦਾ ਹੁਣ ਇੰਤਜ਼ਾਰ ਹੈ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਜਦੋਂ ਆਏਗੀ, ਪੁਲਿਸ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਵੀ ਅਗਲੀ ਜਾਂਚ ਉਹ ਕਰੇਗੀ। ਸੋ ਹੁਣ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਵੀ ਪਤਾ ਲੱਗਾ ਕਿ ਪੋਸਟਮਾਰਟਮ ਤੋਂ ਬਾਅਦ 2 ਤੋਂ ਲੈ ਕੇ 3 ਵਜੇ ਦੇ ਵਿਚਕਾਰ ਜਿਹੜਾ KVM school ਆ ਉਸ ਦੇ ਪਿਛਲੇ ਜਿਹੜਾ ਸਿਵਲ ਲਾਈਨ ਦਾ ਸ਼ਮਸ਼ਾਨ ਘਾਟ ਆ, ਉੱਥੇ ਅੱਜ ਅੰਤਿਮ ਸੰਸਕਾਰ ਕੀਤਾ ਜਾ ਸਕਦਾ। ਔਰ ਜਦੋਂ ਇਹ ਪੂਰੀ ਘਟਨਾਕ੍ਰਮ ਵਾਪਰਿਆ ਉਸ ਵੇਲੇ ਗੁਰਪ੍ਰੀਤ ਬੱਸੀ ਗੋਗੀ ਦੀ ਜਿਹੜੀ ਪਤਨੀ ਹੈ, ਚਾਹੇ ਉਹਨਾਂ ਦਾ ਬੇਟਾ ਹੈ, ਉਹ ਘਰ ਦੇ ਵਿੱਚ ਮੌਜੂਦ ਸੀ ਔਰ ਉਹਨਾਂ ਨੇ ਇਹ ਪੁਲਿਸ ਦੇ ਅੱਗੇ ਬਿਆਨ ਦਿੱਤਾ ਕਿ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਗੋਲੀ ਦੀ ਆਵਾਜ਼ ਆਈ ਔਰ ਉਹ ਉਸ ਕਮਰੇ ਦੇ ਵੱਲ ਭੱਜੇ ਤਾਂ ਉਸ ਵੇਲੇ ਦੇਖਿਆ ਕਿ ਗੁਰਪ੍ਰੀਤ ਬੱਸੀ ਗੋਗੀ ਜਿਹੜੇ ਵਿਧਾਇਕ ਵੈਸਟ ਹਲਕੇ ਤੋਂ, ਉਹਨਾਂ ਦੇ ਸਿਰ ਦੇ ਉੱਤੇ ਗੋਲੀ ਲੱਗੀ ਹੋਈ ਸੀ। ਉਸ ਤੋਂ ਬਾਅਦ ਉਹ ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਲੈ ਗਏ, ਜਿੱਥੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਸੋ ਇਹ ਹਜੇ ਤੱਕ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਪੁਲਿਸ ਦਾ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਪੁਲਿਸ ਇੱਕ ਹੋਰ ਇਨਵੈਸਟੀਗੇਸ਼ਨ ਕਰ ਰਹੀ ਹੈ ਇਸ ਤੋਂ ਇਲਾਵਾ ਕਿ ਪੋਸਟਮਾਰਟਮ ਦੀ ਰਿਪੋਰਟ ਜਦੋਂ ਆਏਗੀ, ਡਾਕਟਰ ਦਾ ਪੈਨਲ ਬੈਠੇਗਾ, ਉਹ ਪੋਸਟਮਾਰਟਮ ਕਰਨਗੇ, ਤਾਂ ਉਸ ਤੋਂ ਬਾਅਦ ਉਸ ਜਿਹੜੀ ਰਿਪੋਰਟ ਆ ਉਸ ਆਧਾਰ ਤੇ ਵੀ ਅਗਲੀ ਜਾਂਚ ਵਿੱਢੀ ਜਾਏਗੀ, ਕਿਉਂਕਿ ਪੁਲਿਸ ਹਜੇ ਤੱਕ ਤਾਂ ਇਹੀ ਆਖ ਰਹੀ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਹ ਜਿਹੜੀ ਹੈ ਵਿਧਾਇਕ ਦੀ ਮੌਤ ਹੋਈ ਹੈ, ਪਰ ਅਗਲੀ ਜਾਂਚ ਤੋਂ ਵੀ ਡਿਨਾਈ ਨਹੀਂ ਕਰ ਰਹੀ, ਜਿਹੜੀ ਜਾਂਚ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਕੀਤੀ ਜਾਏਗੀ। ਸੋ ਸਿਰ ਦੇ ਵਿੱਚ ਗੋਲੀ ਲੱਗੀ ਹੈ ਔਰ ਪੁਲਿਸ ਦਾ ਆਖਣਾ ਕਿ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਹੈ, ਪਰ ਰਿਵਾਲਵਰ ਸਾਫ਼ ਕਰਦੇ ਕਰਦੇ ਸਵਾਲ ਇਹ ਵੀ ਹੈ ਪੁਲਿਸ ਨੂੰ ਕੀਤਾ ਗਿਆ ਕਿ ਸਿਰ ਤੱਕ ਰਿਵਾਲਵਰ ਕਿਵੇਂ ਪਹੁੰਚ ਗਿਆ ਔਰ ਸਿਰ ਦੇ ਵਿੱਚ ਗੋਲੀ ਲੱਗਦੇ ਹੋਏ ਦੂਜੇ ਪਾਸੋਂ ਕਿਵੇਂ ਨਿਕਲ ਗਈ, ਕਿਉਂਕਿ ਰਿਵਾਲਵਰ ਥੱਲੇ ਨੂੰ ਸਾਫ਼ ਕਰਦੇ ਹੁੰਦੇ ਹੁੰਦੇ ਉੱਪਰ ਤੱਕ ਕਿਵੇਂ ਪਹੁੰਚਿਆ। ਸੋ ਇਹ ਵੀ ਪੁਲਿਸ ਇੱਕ ਜਾਂਚ ਕਰ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਹਜੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਕਾਰਵਾਈ ਜਿਹੜੀ ਹੈ ਜਾਂਚ ਵਿੱਢੀ ਗਈ ਹੈ। ਸੋ ਹੁਣ ਤੱਕ ਜਿਹੜੀਆਂ ਤਸਵੀਰਾਂ ਨੇ ਇਹ ਗੁਰਪ੍ਰੀਤ ਬੱਸੀ ਗੋਗੀ ਦੇ ਘਰ ਦੀਆਂ ਨੇ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਰਹੇ। ਔਰ aam aadmi party ਦੇ ਜਿੰਨੇ ਵੀ ਵਿਧਾਇਕ ਹੈ, ਚਾਹੇ ਉਹ ਪੰਜਾਬ ਦੇ aam aadmi party ਦੇ ਪ੍ਰਧਾਨ ਹੈ ਅਮਨ ਅਰੋੜਾ, ਕਿਉਂਕਿ ਉਹ ਵੀ ਲੁਧਿਆਣੇ ਦੇ ਵਿੱਚ ਹੈ, ਔਰ ਆਸ ਹੈ ਕਿ ਜਿੰਨੇ ਵੀ ਕੈਬਨਿਟ ਮੰਤਰੀ ਆ ਉਹ ਵੀ ਅੰਤਿਮ ਸੰਸਕਾਰ ਵੇਲੇ ਪਹੁੰਚਣਗੇ। ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਘਟਨਾਕ੍ਰਮ ਸਾਹਮਣੇ ਆਇਆ, ਗੋਲੀ ਲੱਗਣ ਦੇ ਨਾਲ ਇੱਕ ਵਿਧਾਇਕ ਦੀ ਮੌਤ ਹੋਈ ਹੈ, ਉਸ ਨੂੰ ਲੈ ਕੇ ਜਿੰਨੀ ਵੀ aam aadmi party ਦੇ ਵਰਕਰ ਹੈ, ਚਾਹੇ ਉਹ ਵਿਧਾਇਕ ਹੈ, ਉਹਨਾਂ ਦਾ ਆਖਣਾ ਹੈ ਕਿ ਇਹ aam aadmi party ਨੂੰ ਬੜਾ ਵੱਡਾ ਘਾਟਾ ਪਿਆ। ਔਰ ਕਿਉਂਕਿ ਵੈਸਟ ਹਲਕੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ aam aadmi party ਦੀ ਪਕੜ ਮਜ਼ਬੂਤ ਹੋਈ ਔਰ ਜਿਹੜੇ ਐਮਐਲਏ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਅੱਜ ਇਸ ਦੁਨੀਆ 'ਚ ਨਹੀਂ ਹੈ, ਪਰ ਉਹਨਾਂ aam aadmi party ਦੇ ਵਰਕਰਾਂ ਵਿਧਾਇਕਾਂ ਦਾ ਆਖਣਾ ਕਿ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਸੋ ਇਹ ਬੜੀਆਂ ਗਮਗੀਨ ਤਸਵੀਰਾਂ ਨੇ, ਜਿਹੜੇ ਵਰਕਰ ਹੈ ਚਾਹੇ ਉਹ ਪਰਿਵਾਰਕ ਮੈਂਬਰ ਹੈ, ਇੱਕ ਦੂਜੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਔਰ 2 ਤੋਂ ਲੈ ਕੇ 3 ਵਜੇ ਤੱਕ ਜਿਹੜਾ ਹੈ ਉਹ ਇਹ ਕਿਹਾ ਜਾ ਰਿਹਾ ਹਜੇ ਕਿ ਅੰਤਿਮ ਸੰਸਕਾਰ ਕੀਤਾ ਜਾਏਗਾ। ਪੋਸਟਮਾਰਟਮ ਹੋਣ ਤੋਂ ਬਾਅਦ ਡਾਕਟਰਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਪੋਸਟਮਾਰਟਮ ਕਰੇਗੀ, ਫਿਰ ਉਸ ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਅਗਲੀ ਜਾਂਚ ਪੁਲਿਸ ਕਰ ਸਕਦੀ ਹੈ। ਸੋ ਅਸੀਂ ਇਹ ਤਸਵੀਰਾਂ ਤੁਹਾਨੂੰ ਲਾਈਵ ਥੋੜੀ ਦੇਰ ਬਾਅਦ ਫਿਰ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ। ਧੰਨਵਾਦ।